ਜ਼ਹਿਰ ਖਾ ਕੇ ਮਰਾਂਗੀ ਤੁਹਾਡੇ ਸਾਰਿਆਂ ਦੇ ਸਾਹਮਣੇ। ਫਿਰ ਪਹੁੰਚਿਓ, ਫਿਰ ਆਇਓ ਪੱਤਰਕਾਰੋ, ਆਇਓ ਮੇਰੇ ਘਰੇ, ਮੇਰੀ ਲਾਸ਼ ਵੇਖਣ ਆਇਓ, ਮੇਰੇ ਨਿੱਕੇ ਨਿੱਕੇ ਬੱਚਿਆਂ ਦੀ ਲਾਸ਼ ਵੇਖਣ ਆਇਓ। ਬੇਸ਼ਰਮੋ, ਓ ਲਾਹਨਤ ਆ ਤੁਹਾਨੂੰ ਇਹੋ ਜਿਹੀ ਸਰਕਾਰ ਨੂੰ, ਓ ਜਥੇਬੰਦੀਆਂ ਨੂੰ। ਮੇਰੇ ਤੋਂ ਪੈਸਾ ਨਹੀਂ ਤਾਂ ਨਹੀਂ ਕੋਈ ਖੜਦਾ, ਉਹ ਧਮਕੀਆਂ ਦੇਈ ਜਾਂਦਾ ਮੈਨੂੰ। ਮੈਂ ਬਹੁਤ ਜਲਦੀ ਆਪਣੇ ਦੋ ਬੱਚਿਆਂ ਨਾਲ ਜ਼ਹਿਰ ਖਾ ਕੇ ਮਰ ਜਾਣਾ ਆ। ਕਈ ਲੋਕ ਮੇਰੇ ਕੋਲ ਪਹੁੰਚੇ ਨੇ ਔਰ ਮੇਰੇ ਨਾਲ ਗੱਲ ਕਰਕੇ, ਮੇਰੀ ਗੱਲਬਾਤ ਸੁਣ ਕੇ ਆਪਣੇ ਪੇਜ ਤੇ ਸਟੋਰੀ ਪਾ ਕੇ ਵਿਊ ਲੈ ਕੇ ਚਲੇ ਗਏ ਨੇ। ਮੇਰੀ ਮਦਦ ਨਹੀਂ ਕੀਤੀ। ਉਸੇ ਦੌਰਾਨ ਮੇਰਾ ਘਰ ਵਾਲਾ ਮੈਨੂੰ ਉਦਾਂ ਹੀ ਤੰਗ ਪਰੇਸ਼ਾਨ ਕਰ ਰਿਹਾ ਆ। ਹੁਣ ਵੀ 5-7 ਮਿੰਟ ਪਹਿਲਾਂ ਮੈਨੂੰ ਉਹਦੀ ਕਾਲ ਆਈ ਹੈ WhatsApp ਤੇ ਜੀ। ਮੈਨੂੰ ਉਹ ਧਮਕੀਆਂ ਦਿੰਦਾ ਆ। ਮੈਂ ਬਹੁਤ ਔਖੀ ਆ ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਮੈਂ ਬਹੁਤ ਔਖੀ ਆ। ਆ ਮੇਰੀ ਬੇਟੀ ਆ ਵਾਹਿਨੂਰ ਕੌਰ, ਆ ਮੇਰੀ ਬੱਚੀ, ਇੱਕ ਛੋਟਾ ਜਿਹਾ ਬੇਟਾ ਆ ਮੇਰਾ 3 ਸਾਲ ਦਾ। ਨਹੀਂ ਬੇਟਾ, ਚੁੱਪ ਕਰ ਬੇਟਾ।
ਪਾਪਾ ਨੇ ਮਾਰ ਦੇਣਾ, ਸਾਨੂੰ ਬਚਾ ਲਓ।
ਓ ਮੈਨੂੰ ਬਚਾ ਲਓ ਮੇਰੇ ਬੱਚਿਆਂ ਨੂੰ। ਬੋਲ ਬੇਟਾ ਬੋਲ, ਬੋਲ ਪੁੱਤ ਬੋਲ, ਬੋਲ। ਉਹ ਮੈਨੂੰ ਕਹਿੰਦਾ ਮੈਂ ਤੈਨੂੰ ਵੀ ਮਾਰ ਦੇਣਾ ਤੇ ਆਪਣੇ ਆਪ ਨੂੰ ਵੀ ਮਾਰ ਲੈਣਾ। ਆਪਣੀ ਮਾਂ ਨੂੰ ਕਹਿੰਦਾ ਮੇਰੇ ਬੱਚੇ ਸਾਂਭ ਲਿਓ। ਸਤਿ ਸ਼੍ਰੀ ਅਕਾਲ ਮੇਰੇ ਭੈਣੋ ਤੇ ਭਰਾਵੋ, ਮੈਂ ਉਹੀ ਬੇਬਸ ਤੇ ਲਾਚਾਰ ਭੁਪਿੰਦਰ ਕੌਰ, ਜਿਹਨੇ ਅੱਜ ਤੋਂ ਥੋੜੇ ਦਿਨ ਪਹਿਲਾਂ 10 ਜਨਵਰੀ ਨੂੰ ਇੱਕ ਵੀਡੀਓ ਬਣਾ ਕੇ ਪਾਈ ਸੀ। ਮੇਰਾ ਪਿੰਡ ਸਰਹਾਲੀ ਕਲਾਂ, ਪੱਤੀ ਪੁੱਲੇ ਦੀ, ਤੇ ਮੇਰਾ ਮੋਬਾਈਲ ਨੰਬਰ 6283529238। ਵੀਰ ਜੀ, ਮੈਂ ਦੁਬਾਰਾ ਇੱਕ ਵਾਰੀ ਫਿਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ 20-21 ਦਿਨ ਦੇ ਦੌਰਾਨ ਮੈਂ ਬਹੁਤ ਜਗ੍ਹਾ ਤੇ ਗਈ ਹਾਂ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਮੇਰੀ ਕੋਈ ਬਾਤ ਨਹੀਂ ਪੁੱਛਦਾ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਸੱਚੀ ਸਾਰੇ ਲੋਕਾਂ ਦਾ ਜ਼ਮੀਰ ਮਰ ਗਿਆ ਆ ਕਿ ਕਿਸੇ ਦੀ ਧੀ ਭੈਣ ਨਹੀਂ ਹੈਗੀ। ਮੈਂ ਅੱਗੇ ਵੀ ਵੀਡੀਓ ਪਾਈ ਸੀ, ਪਰ ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਕਈ ਲੋਕ ਮੇਰੇ ਕੋਲ ਪਹੁੰਚੇ ਨੇ ਔਰ ਮੇਰੇ ਨਾਲ ਗੱਲ ਕਰਕੇ, ਮੇਰੀ ਗੱਲਬਾਤ ਸੁਣ ਕੇ ਆਪਣੇ ਪੇਜ ਤੇ ਸਟੋਰੀ ਪਾ ਕੇ ਵਿਊ ਲੈ ਕੇ ਚਲੇ ਗਏ ਨੇ। ਮੇਰੀ ਮਦਦ ਨਹੀਂ ਕੀਤੀ। ਉਸੇ ਦੌਰਾਨ ਮੇਰਾ ਘਰ ਵਾਲਾ ਮੈਨੂੰ ਉਦਾਂ ਹੀ ਤੰਗ ਪਰੇਸ਼ਾਨ ਕਰ ਰਿਹਾ ਆ। ਹੁਣ ਵੀ 5-7 ਮਿੰਟ ਪਹਿਲਾਂ ਮੈਨੂੰ ਉਹਦੀ ਕਾਲ ਆਈ ਹੈ WhatsApp ਤੇ ਜੀ।
ਮੈਨੂੰ ਉਹ ਧਮਕੀਆਂ ਦਿੰਦਾ ਆ। ਮੈਂ ਬਹੁਤ ਔਖੀ ਆ ਵੀਰ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਮੈਂ ਬਹੁਤ ਔਖੀ ਆ। ਆ ਮੇਰੀ ਬੇਟੀ ਆ ਵਾਹਿਨੂਰ ਕੌਰ, ਆ ਮੇਰੀ ਬੱਚੀ, ਇੱਕ ਛੋਟਾ ਜਿਹਾ ਬੇਟਾ ਆ ਮੇਰਾ 3 ਸਾਲ ਦਾ। ਨਹੀਂ ਬੇਟਾ, ਚੁੱਪ ਕਰ ਬੇਟਾ, ਮੇਰੀ ਕੋਈ ਮਦਦ ਨਹੀਂ ਕਰ ਰਿਹਾ। ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਬਹੁਤ ਜਲਦੀ ਆਪਣੇ ਦੋ ਬੱਚਿਆਂ ਨਾਲ ਜ਼ਹਿਰ ਖਾ ਕੇ ਮਰ ਜਾਣਾ ਆ। ਮੈਨੂੰ ਮੇਰਾ ਆਦਮੀ ਨੇ ਬਹੁਤ ਤੰਗ ਕੀਤਾ, ਅੱਜ ਵੀ ਉਸ ਔਰਤ ਦੇ ਨਾਲ ਰਹਿ ਰਿਹਾ ਆ। ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਸੀ ਆਪਣਾ ਕੰਮ ਕਰ ਰਹੇ ਨੇ, ਕਰ ਰਹੇ ਨੇ, ਪਰ ਨਹੀਂ। ਮੈਨੂੰ ਪੰਜਾਬ ਰਾਜ ਮਹਿਲਾ ਕਮਿਸ਼ਨ ਤੋਂ ਚਿੱਠੀ ਆਈ। ਮੈਂ 23 ਤਰੀਕ ਨੂੰ ਚੰਡੀਗੜ੍ਹ ਵੀ ਹੋ ਕੇ ਆਈ ਆ। ਉਸ ਦੌਰਾਨ ਰਾਤ ਨੂੰ ਘਰ ਵਾਲਾ ਮੇਰਾ ਘਰੇ ਆ ਗਿਆ। ਮੈਨੂੰ ਬਹੁਤ ਡਰਾਇਆ ਧਮਕਾਇਆ ਗਿਆ ਵੀਰ ਜੀ। ਮੇਰੀਓ ਭੈਣੋ, ਸੱਚੀ ਸੱਚੀ ਕਿਸੇ ਨੇ ਕਿਹਾ ਸੀਗਾ ਨਹੀਂ ਕੋਈ ਖੜਦਾ। ਅੱਜ ਕੋਈ ਭਰਾ ਜੁਰਤ ਵਾਲਾ ਨਹੀਂ ਹੈ। ਅੱਜ ਕੋਈ ਜਥੇਬੰਦੀ ਵੀ, ਜ਼ਮੀਰ ਮਰ ਗਿਆ ਜਥੇਬੰਦੀਆਂ ਵਾਲਿਆਂ ਦਾ। ਮੈਨੂੰ ਫੋਨ ਕਰਕੇ ਸਭ ਪੁੱਛ ਕੇ ਮੁੜ ਗਏ। ਇਹਨਾਂ ਲੋਕਾਂ ਦੇ ਜ਼ਮੀਰ ਮਰ ਗਏ ਆ। ਇਸ ਰਿਹਾਲੀ ਕਲਾਂ ਪਿੰਡ ਦੇ ਲੋਕਾਂ ਦੇ ਵੀ ਜ਼ਮੀਰ ਮਰ ਗਏ ਆ। ਉਹ ਇੱਕ ਵਾਰੀ ਕੋਈ ਆ ਕੇ ਪਤਾ ਤੇ ਕਰੋ। ਇੱਕ ਵੀਰ ਜੀ ਸੀਗੇ ਗੁਰਜੰਟ ਸਿੰਘ ਬਾਠ, ਬਾਬਾ ਬਕਾਲਾ ਤੋਂ, ਉਹ ਮੇਰੇ ਘਰੇ ਆ ਕੇ ਰਾਸ਼ਨ ਪਾਣੀ ਦੇ ਗਏ ਆ, ਪੁੱਛ ਪੜਤਾਲ ਕਰ ਗਏ ਆ। 2.5-3 ਮਹੀਨਿਆਂ ਤੋਂ ਦੁੱਧ ਦੇ ਪੈਸੇ ਨਹੀਂ ਦਿੱਤੇ, ਨਵੰਬਰ ਮਹੀਨੇ ਤੋਂ ਇਸ ਬੱਚੇ ਦੀ ਫੀਸ ਨਹੀਂ ਦਿੱਤੀ। ਆ ਮੇਰੇ ਬੱਚੇ ਜਿੱਥੋਂ ਖਾਣ ਦੀਆਂ ਚੀਜ਼ਾਂ ਲੈ ਕੇ ਆਂਦੇ ਸੀ ਦੁਕਾਨ ਤੇ, ਉੱਥੇ ਵੀ ਰਾਸ਼ਨ ਇਹਨਾਂ ਨੇ ਬੰਦ ਕਰਾਤਾ ਆ। ਉਹ ਲਾਹਨਤ ਆ ਤੁਹਾਨੂੰ ਸਾਰਿਆਂ ਨੂੰ, ਪੰਜਾਬੀਓ, ਪੰਜਾਬ ਸਰਕਾਰ ਨੂੰ ਵੀ ਲਾਹਨਤ ਆ। ਉਹ ਵੇਖਿਓ, ਜਿਸ ਦਿਨ ਮੈਂ ਮਰ ਗਈ ਨਾ, ਉਸੇ ਦਿਨ ਸਾਰੀ ਕਾਰਵਾਈ ਪੂਰੀ ਹੋ ਜਾਣੀ ਆ। ਜਿਸ ਦਿਨ ਮੇਰੇ ਨਿੱਕੇ ਨਿੱਕੇ ਬੱਚੇ ਮਰ ਗਏ, ਮੇਰੇ ਕੋਲ ਪੁਖਤਾ ਸਬੂਤ ਹੋਣ ਦੇ ਬਾਵਜੂਦ ਮੇਰੀ ਸੁਣਵਾਈ ਨਹੀਂ ਆ। ਉਹ ਮੈਂ ਤਾਂ ਦਰਖਾਸਤਾਂ ਇਹਨਾਂ ਦੇ ਅੱਗੇ ਵੀ ਬੜੀਆਂ ਲਾਈਆਂ ਏ, ਮੇਰੇ ਬਾਬਾ ਦੀਪ ਸਿੰਘ ਜੀ ਆ। ਉਹ ਮੇਰੀ ਨਹੀਂ ਕਿਸੇ ਨੇ ਬਾਤ ਪੁੱਛੀ। ਮੈਂ ਹੁਣ ਮਰ ਜਾਣਾ ਬੜੀ ਜਲਦੀ। ਮੈਂ ਕੋਈ ਝੂਠ ਨਹੀਂ ਬੋਲਦੀ। ਮੈਂ ਸੜਕ ਤੇ ਆ ਕੇ ਆਪਣੇ ਦੋਨੋਂ ਬੱਚਿਆਂ ਨੂੰ ਲੈ ਕੇ ਆ ਕੇ ਜ਼ਹਿਰ ਖਾ ਕੇ ਮਰਾਂਗੀ ਤੁਹਾਡੇ ਸਾਰਿਆਂ ਦੇ ਸਾਹਮਣੇ। ਫਿਰ ਪਹੁੰਚਿਓ, ਫਿਰ ਆਇਓ ਪੱਤਰਕਾਰੋ, ਆਇਓ ਮੇਰੇ ਘਰੇ, ਮੇਰੀ ਲਾਸ਼ ਵੇਖਣ ਆਇਓ, ਮੇਰੇ ਨਿੱਕੇ ਨਿੱਕੇ ਬੱਚਿਆਂ ਦੀ ਲਾਸ਼ ਵੇਖਣ ਆਇਓ। ਬੇਸ਼ਰਮੋ, ਉਹ ਲਾਹਨਤ ਆ ਤੁਹਾਨੂੰ ਇਹੋ ਜਿਹੀ ਸਰਕਾਰ ਨੂੰ, ਉਹ ਜਥੇਬੰਦੀਆਂ ਨੂੰ। ਮੇਰੇ ਤੋਂ ਪੈਸਾ ਨਹੀਂ ਤਾਂ ਨਹੀਂ ਕੋਈ ਖੜਦਾ, ਉਹ ਧਮਕੀਆਂ ਦੇਈ ਜਾਂਦਾ ਮੈਨੂੰ। ਉਹ ਇਹ ਧਮਕੀਆਂ ਦਿੰਦਾ ਆ ਵੀ ਤੂੰ ਦੇਖ ਲੈ, ਧੱਕੇ ਖਾ ਲਏ ਨਾ, ਇੰਨੇ ਦਿਨ ਕੋਈ ਆਇਆ? ਇੱਕ ਟਕੇ ਟਕੇ ਦੇ ਵਿਕਣ ਵਾਲੀਆਂ ਜਥੇਬੰਦੀਆਂ, ਮੀਡੀਆ ਤੇ ਪੁਲਿਸ ਵਾਲੇ ਆ, ਸਾਰੇ ਪੈਸੇ ਪਿੱਛੇ ਹਾਰ ਗਏ, ਜ਼ਮੀਰ ਈਮਾਨ ਵੇਚਤਾ ਲੋਕੋ। ਪੁਖਤਾ ਸਬੂਤ ਸੀ, ਪਰ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਅੱਜ ਮੈਂ ਇੱਕ ਛੋਟਾ ਜਿਹਾ ਪੇਜ ਇਸ ਵੀਡੀਓ ਨਾਲ ਲਾਉਣ ਲੱਗੀ ਆ ਫੋਟੋ। ਵੇਖਿਓ ਜਨਾਨੀ ਮੇਰੇ ਘਰ ਦੇ ਵਿੱਚ, ਗੁਆਂਢੀਆਂ ਦਾ ਮੁੰਡਾ ਵਿਸ਼ਾਲ, ਜਿਹਦੇ ਪੂਰੇ ਪਰਿਵਾਰ ਨੇ ਪੂਰੀ ਵਾਹ ਲਾਤੀ ਉਹਨੂੰ ਇੱਥੋਂ ਤੱਕ ਲੈ ਕੇ ਆਉਣ 'ਚ, ਉਹ ਵੀ ਵੇਖ ਲਿਓ। ਵੇਖਿਓ, ਇਸ ਤੋਂ ਬਾਅਦ ਵੀ ਮੇਰੇ ਤੋਂ ਬਹੁਤ ਸਾਰੇ ਪ੍ਰੂਫ ਆ, ਮੈਂ ਉਹ ਵੀ ਵਾਇਰਲ ਕਰ ਦੇਣੇ ਬਹੁਤ ਜਲਦੀ, ਮਰਨ ਤੋਂ ਪਹਿਲਾਂ ਕਰਕੇ ਜਾਊਂਗੀ। ਪਰ ਮੇਰਾ ਆਦਮੀ ਅੱਜ ਵੀ ਉਸ ਜਨਾਨੀ ਦੇ ਨਾਲ, ਉਸ ਕਿਰਨਦੀਪ ਕੌਰ ਦੇ ਨਾਲ ਮੇਰੇ ਮਾਮੀ ਸੱਸ ਰਮਨਦੀਪ ਕੌਰ ਦੇ ਘਰ ਘਰਿੰਡੀ ਪਿੰਡ 'ਚ ਰਹਿ ਰਿਹਾ ਆ। ਓਏ ਸ਼ਰਮ ਕਰ ਲੈ ਮਾਮੀ ਰਮਨਦੀਪ, ਤੇਰੇ ਘਰ ਵੀ ਕੁੜੀ ਆ, ਤੂੰ ਵੀ ਕੁੜੀ ਜੰਮੀ ਆ। ਓ ਮੈਂ ਪਿੱਛੋਂ ਅਨਾਥ ਸੀ, ਮੇਰਾ ਮਾਂ ਪਿਓ ਮਰ ਗਿਆ, ਮੈਂ ਪਿੱਛੋਂ ਅਨਾਥ ਸੀ। ਪੁੱਤ, ਕੁਛ ਨਹੀਂ ਹੁੰਦਾ। ਆ ਵੇਖੋ ਲੋਕੋ, ਸ਼ਰਮ ਨਾਲ ਡੁੱਬ ਕੇ ਮਰ ਜੋ ਸਰਹਾਲੀ ਕਲਾਂ ਵਾਲਿਓ। ਪੀਰਾਂ ਗੁਰੂਆਂ ਦੀ ਸਰਹਾਲੀ ਸੀਗੀ, ਤੁਹਾਡਾ ਜ਼ਮੀਰ ਮਰ ਗਿਆ ਲੋਕੋ। ਓ ਇਹਨਾਂ ਨੂੰ ਲਿਜਾਓ ਬਾਹਰ ਫੜ ਕੇ, ਇਹਨਾਂ ਨੂੰ ਸਜ਼ਾ ਦਿਓ ਜਿਹੜੀ ਬਣਦੀ ਕਾਰਵਾਈ ਆ। ਜੇ ਬੰਦਾ ਜਨਾਨੀ ਰੱਖ ਸਕਦਾ ਤਾਂ ਜਿਹੜਾ ਮੈਨੂੰ ਧਮਕੀਆਂ ਦਿੱਤੀਆਂ ਗਈਆਂ, ਡਰਾਇਆ ਧਮਕਾਇਆ ਗਿਆ, ਮੇਰੇ ਸਾਹਮਣੇ ਗੰਦ ਪਾਇਆ ਗਿਆ, ਮੇਰੇ ਸਾਹਮਣੇ ਜਨਾਨੀ ਬੰਦੇ ਨਾਲ ਸੌਂਦੀ ਰਹੀ, ਉਹਦੀ ਕੋਈ ਪੁੱਛ ਪੜਤਾਲ ਨਹੀਂ। ਉਹ ਪੂਰੇ ਪੰਜਾਬ 'ਚ ਕੋਈ ਭਰਾ ਨਹੀਂ ਅੱਜ ਹੈਗਾ ਜਿਹੜੀ ਮੇਰੀ ਉੱਠ ਕੇ ਬਾਂਹ ਫੜੇ। ਓਏ ਕਿਸੇ ਇੱਕ ਦਾ ਤਾਂ ਜ਼ਮੀਰ ਜਾਗ ਜਾਵੇ, ਕਿਸੇ ਇੱਕ ਦਾ, ਕਿਸੇ ਇੱਕ ਦਾ। ਨਹੀਂ ਖੋਲਣਾ ਬੇਟਾ, ਨਹੀਂ ਖੋਲਣਾ ਬੂਹਾ, ਇੱਧਰ ਆ ਤੂੰ, ਕੋਈ ਗੱਲ ਨਹੀਂ, ਤੂੰ ਇੱਧਰ ਆ। ਕੁਛ ਨਹੀਂ ਦਿੱਤਾ ਜਾ ਰਿਹਾ ਵੀਰ ਜੀ। ਮੈਂ ਨੰਬਰ ਦੁਬਾਰਾ ਬੋਲ ਰਹੀ ਹਾਂ, 6283529238। ਜੇ ਕੋਈ ਵੀਰ ਭੈਣ ਮੇਰੇ ਇਸ ਨੰਬਰ ਤੇ ਗੂਗਲ ਪੇ ਕਰਕੇ ਵੀ ਮੇਰੀ ਮਦਦ ਕਰ ਸਕਦੇ, ਪੈਸੇ ਦੀ ਕਰੋ। ਮਦਦ ਕਰੋ ਮੇਰੀ। ਉਹ ਮੇਰਾ ਆਦਮੀ ਮੈਨੂੰ ਧਮਕੀਆਂ ਦਿੰਦਾ ਨੇ, ਮੈਨੂੰ ਮਾਰ ਦੇਣਾ ਆ। ਆਹ ਵੇਖੋ ਮੇਰੇ ਦੋ ਨਿੱਕੇ ਨਿੱਕੇ ਬੱਚੇ। ਆਹ ਵੇਖੋ, ਆਹ ਵੇਖੋ ਜੀ, ਆਹ ਦੇਖੋ, ਆਹ ਦੇਖੋ ਮੇਰਾ ਮੁੰਡਾ ਛੋਟਾ ਜਿਹਾ, ਆਹ ਵੇਖੋ ਮੇਰਾ ਬੱਚਾ, ਆਹ ਵੇਖੋ ਜੀ। ਮੈਂ ਬਹੁਤ ਦੁਖੀ ਹਾਂ ਜੀ, ਮੈਂ ਬਹੁਤ ਦੁਖੀ ਹਾਂ। ਮੈਂ ਇੱਕ ਛੋਟਾ ਜਿਹਾ ਪੇਜ ਨਾਲ ਲਾ ਰਹੀ ਹਾਂ। ਵੇਖੋ, ਮੇਰੇ ਘਰ 'ਚ ਮੌਜੂਦ ਸੱਸ ਸਹੁਰੇ ਦੇ ਹੁੰਦਿਆਂ ਮੈਂ ਜਨਾਨੀ ਜਿੰਦੀ ਸੱਸ ਸਹੁਰਾ ਉਸ ਜਨਾਨੀ ਨੂੰ ਇਸ ਘਰ 'ਚ ਲਿਆਇਆ, ਕਿੱਦਾਂ ਹੋ ਸਕਦਾ ਸੀਗਾ ਇਹ? ਇਹਨਾਂ ਦੇ ਲੱਖਾਂ ਦੀਆਂ ਲਾਹਨਤਾਂ।